ਘਰ ਦੀ ਕਰਿਓ ਵੀ ਆਹ ਕਰ ਹੀ ਲਈਏ। ਜੋ ਤਾਂ ਇੱਧਰ ਰੱਖੋ, ਕਰੋ ਇਕੱਠਾ ਕੰਮ ਯਾਰ।
ਵੇਖ ਲੋ ਗਾ, ਇਹ ਤੇ ਗੱਲ ਹੈਗੀ ਆ। ਹੁਣ ਇੱਥੋਂ ਕੋਈ ਵੀ ਚੀਜ਼ ਚੁੱਕੋ ਤੇ ਬਾਅਦ ਚ ਲੱਭਦੀ ਨਹੀਂ ਹੈਗੀ।
ਘਰ ਵੱਲੋਂ ਕਿਹਨੇ ਕਹਿਣਾ? ਕੱਟ ਲਾ।
ਲੈ ਕੇ ਆਉਣਾ ਵਾ, ਸਾਰੇ ਇੱਕੋ ਜਿਹਾ ਥੋੜਾ ਹੁੰਦਾ ਵਾ।
ਓਏ ਆਹੋ।
ਭਾਤ ਭਾਤ ਦੀ ਦੁਨੀਆ, ਕਿਸੇ ਦੀ ਨਿਗਾਹ ਚੰਗੀ ਤੇ ਕਿਸੇ ਦੀ ਮਾੜੀ। ਤੇ ਉੱਥੇ ਹੀ ਤੁਸੀਂ ਰਹਿਣ ਡਏ ਜੇ ਤੇ ਉੱਥੇ ਹੀ ਸਾਰੇ ਕੰਮ ਹੋਣ ਡਏ ਆ।
ਹੂੰ।
ਤੇ ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨੂੰ ਕਹਿੰਨੀ ਆ ਵੀ ਜਿੰਨੇ ਕ ਪੈਸੇ ਹੈਗੇ ਨਾ ਲੈ ਕੇ ਤੇ ਜੋ ਬੰਦੇ ਨਾਲ ਜਾਓ। ਰੇਤਾ ਰੇਤੇ ਬੈਠੇ ਆ।
ਚਲੋ ਕੋਈ ਨਹੀਂ, ਮੈਂ ਪੈਸੇ ਪੂਸੇ ਲੈਣੇ ਇੱਕ ਦੋ ਜਣਿਆਂ ਕੋ, ਬਾਕੀ ਲਵਲੀ ਨਾਲ ਵੀ ਗੱਲ ਕਰ ਲੈਣਾ, ਉਹ ਵੀ ਬੜੀ ਮਦਦ ਕਰਦਾ ਵਾ। ਜੇ ਲੋੜ ਪੈ ਜੂਗੀ ਨਾ ਤੇ ਉਹਨੂੰ ਵੀ ਕਹਿਣਾਗੇ ਕੋਈ ਗੱਲ ਨਾਲ।
ਚੱਲ ਪੁੱਤ, ਉਹਦੇ ਕੋਲ ਤੂੰ ਪੁੱਛੀ, ਪਹਿਲਾਂ ਜਿਹੜੇ ਕੋਲ ਹੈਗੇ ਉਹ ਤਾਂ ਵਰਤੋ, ਜੇ ਲੋੜ ਪਊਗੀ ਤੂੰ ਉਹਦਾ ਸਾਨ ਚੱਲੀ, ਤੇ ਜੇ ਸਾਡਾ ਘਰੋਂ ਹੀ ਸਰ ਜੂਗਾ ਫਿਰ ਸਾਨ ਚੱਲਣ ਦੀ ਕੀ ਲੋੜ ਵਾ?
ਹੂੰ। ਬਾਕੀ ਮੈਂ ਮਰਗਵਾਨ ਬਾਕੀ ਮੈਂ ਲਵਲੀ ਨਾਲ ਗੱਲ ਕਰਦਾ, ਥੋੜੀ ਬਹੁਤੀ ਮਦਦ ਉਹ ਕੋਲ ਲਾਉਂਗਾ ਅੱਗੇ।
ਤੇ ਅਸੀਂ ਦਵਾਉਣੇ ਆ।
ਚਲੋ ਕੋਈ ਨਹੀਂ, ਤੁਸੀਂ ਕਰਿਓ ਡੈਡੀ ਨਾਲ ਗੱਲ। ਮੈਂ ਵੀ ਅੱਜ ਬੈਂਕ 'ਚ ਹੋ ਕੇ ਨਾ ਨਾਲੇ ਬੰਦਿਆਂ ਨਾਲ ਫਿਰਨਾ, ਜਿੰਨਾਂ ਨਾਲ ਪੈਸੇ ਲੈਣੇ ਨਾ, ਮੈਂ ਹੋ ਕੇ ਆਉਣਾ ਫਿਰ। ਤੁਸੀਂ ਬਹਿ ਜਾਓ ਘਰ ਚੱਲ ਜਾਓ, ਮੈਂ ਆਉਣਾ।
ਚੱਲ ਕੋਈ ਨਹੀਂ।
ਕੱਟ ਲਾ, ਕੱਟ ਲਾ ਇੱਥੇ ਕੱਟ।
ਮੇਰਾ ਉਹਦੇ ਵਿੱਚ ਚਾਰ ਲੱਖ ਮੈਂ ਆਪਣਾ ਰੱਖ ਲੈਣਾ ਵਾ, ਜੋ ਬੰਦਾ ਚਾਰ ਲੱਖ ਉਹਨੂੰ ਦੇ ਦੇਣਾ ਵਾ ਤੇ ਤੇਰੇ ਵਾਲਾ ਚਾਰ ਵੀ ਮੈਂ ਦੇ ਦੇਣਾ ਹੀ, ਮੁੜ ਕੇ ਅੱਠ ਲੱਖ ਜਾਣਾ ਹੀ, ਫੇਰ ਨਾ ਕੱਲ ਨੂੰ ਤੜਫੀ। ਉਹਨੂੰ ਇਹ ਦੱਸ ਦਿਓ ਵੀ ਬਾਰਾਂ ਲੱਖ ਵਿੱਚੋਂ ਨਾ ਚਾਰ ਲੱਖ ਤੇਰਾ।
ਰਮਨ ਹੁਣ ਤੇ ਉਹ ਗਿਆ ਡਿਊਟੀ ਤੇ, ਆਉਂਦਾ ਨਾ ਤੇ ਉਹਨੂੰ ਮੈਂ ਸਮਝਾਉਣਾ ਵਾ ਵੀ ਹੁਣ ਤੇ ਤੇਰੀ ਸ਼ੇਰ। ਰਮਨ ਹੁਣ ਤੇ ਚਲ ਗਿਆ ਡਿਊਟੀ ਤੇ, ਆਉਂਦਾ ਤੇ ਫਿਰ ਮੈਂ ਸਮਝਾਉਣਾ ਵਾ ਵੀ ਮੇਰੀ ਇੱਕ ਗੱਲ ਸੁਣ ਲਾ, ਹੁਣ ਤੇ ਤੇਰੀ ਹੋਣ ਡਈ ਆ ਛੇ ਲੱਖ ਨਾਲ ਖਲਾਸੀ, ਮੁੜ ਕੇ ਅੱਠ ਲੱਖ ਜਾਂਦਾ ਰਹਿਣਾ ਈ ਓ। ਇਹ ਹੁਣ ਤੂੰ ਵੇਖ ਲੈ ਵੀ ਕਿੱਦਾਂ ਕਰਨੀ ਆ।
ਚੱਲ ਚੱਲ ਕੋਈ ਗੱਲ ਨਹੀਂ, ਆਉਂਦਾ। ਆ ਗਏ ਜੇ ਡਿਊਟੀ ਤੋਂ, ਆਪਣੇ ਕਮਰੇ ਵਿੱਚ ਵੜ ਗਏ ਆ।
ਤੂੰ ਆਵਾਜ਼ ਮਾਰਨੀ ਸੀ ਉਹਨੂੰ।
ਤੁਸੀਂ ਮਾਰੋ ਆਵਾਜ਼ ਉਹਨੂੰ ਵੀ ਦਲਜੀਤ ਮੇਰੀ ਗੱਲ ਸੁਣ।
ਉਦੋਂ ਤੇ ਤੂੰ ਮਾਂ ਬਣੀ ਸੀ ਉਹਦੀ।
ਉਦੋਂ ਦੇ ਮੈਂ ਕਿਹਾ ਦਲਜੀਤ ਆ ਗਿਆ ਜੀ ਆਪਣੇ ਕਮਰੇ ਵਿੱਚ, ਤੇ ਜਾਓ ਕਰੋ ਗੱਲ ਉਹਦੇ ਨਾਲ।
ਕੋਈ ਨਹੀਂ, ਮੈਂ ਹੁਣੇ ਆਵਾਜ਼ ਮਾਰਦਾ ਉਹਨੂੰ।
ਇੱਥੇ ਨਾ ਆਵਾਜ਼ ਮਾਰੋ, ਉੱਥੇ ਹੀ ਜਾਓ।
ਨਹੀਂ, ਉੱਥੇ ਜਾਣਾ ਵਾ।
ਦਲਜੀਤ ਹੁਣੀ ਆ ਗਏ ਜੀ ਆਪਣੇ ਕਮਰੇ ਵਿੱਚ, ਜਾਓ ਜਾ ਕੇ ਤੇ ਉਹਦੇ ਨਾਲ ਗੱਲ ਕਰੋ।
ਕੋਈ ਨਹੀਂ, ਮੈਂ ਜਾਣਾ ਹੁਣੇ।
ਚੁੱਪ ਕਰਕੇ ਨਾ ਗੱਲ ਕਰਿਓ, ਉਹਨੂੰ ਕਹੋ ਵੀ ਪੈਸੇ ਦੇਣੇ ਪੈਣੇ ਆ।
ਤੂੰ ਵੇਖ ਸਹੀ ਬਣਦਾ ਕੀ ਆ। ਦੇਣਾ ਵਾ, ਛੇ ਦੇਣਾ ਉਹਦਾ।
ਉਹ ਡਰ ਦੀ ਤਿੰਨ ਹਿੱਸੇ ਹੋਣੇ ਉਹਦੇ, ਤੁਹਾਡਾ ਹਿੱਸਾ ਨਹੀਂ ਹੋਣਾ, ਮੇਰਾ ਹਿੱਸਾ ਨਹੀਂ ਹੋਣਾ ਉਹ 'ਚ।
ਮੇਰੀ ਗੱਲ ਸੁਣ, ਜਦੋਂ ਤੈਨੂੰ ਨੌਕਰੀ ਮਿਲੀ ਸੀ ਨਾ ਤੇ ਪੈਸੇ ਦਿੱਤੇ ਸੀ ਸਾਰੇ ਜੋਬਨ ਨੇ। ਜੇ ਤੂੰ ਇਹਦੇ ਤਿੰਨ ਹਿੱਸੇ ਕਰਨੇ ਆ ਨਾ ਤੇ ਫਿਰ ਤੇਰੀ ਤਨਖਾਹ ਦੇ ਵੀ ਤਿੰਨ ਹਿੱਸੇ ਹੋਣਗੇ। ਨਹੀਂ ਅੜ ਗਈ ਗੱਡੀ।
Two one.
ਜੇ ਇਹ ਰਕਮ ਦੇ ਤਿੰਨ ਹਿੱਸੇ ਹੋਣਗੇ ਨਾ ਕਰੀ ਜਾਣਾ ਕਿਉਂ ਗੱਲ ਕਰੀ ਜਰਾ ਤੂੰ।
ਉਹ ਮੈਂ ਨਹੀਂ ਜੇ ਕੋਈ ਵੀ ਪੈਸਾ ਦੇਣਾ, ਠੀਕ ਹੈ ਨਾ? ਜੇ ਇਹ ਗੱਲ ਤੇ ਆਉਣਾ ਫਿਰ ਤੁਸੀਂ
ਜੇ ਤੂੰ ਨਹੀਂ ਨਾ ਆਉਣਾ ਤੇ ਮੇਰੇ ਖਾਤੇ 'ਚ ਹੈਗਾ ਈ ਉਹ ਬਾਰਾਂ ਲੱਖ ਰੁਪਈਆ। ਮੈਂ ਅੱਠ ਅੱਠ ਚਾਰ ਹੀ ਤੇਰਾ ਤੇ ਚਾਰ ਹੀ ਜੋਬਨ ਦਾ, ਉਹ ਮੈਂ ਕਢਾ ਕੇ ਉਹਨੂੰ ਦੇ ਦੇ ਲੱਗਾ ਵੀ ਆਪਣੇ ਕੰਮ ਸਟਾਰਟ ਕਰ ਲਾ।
Two one. Two one.
ਚਾਰ
ਇਹਨਾਂ ਦੇ ਅਸਲ 'ਚ ਬੜੀ ਬੋਲਦਾ ਸੀ।
ਤੇ ਤੂੰ ਫਿਰ ਹੁਣ ਮੈਨੂੰ ਡੱਕ ਕੇ ਦੱਸੀ ਅੱਠ ਲੱਖ।
ਤੇ ਕੋਈ ਗੱਲ ਨੀ, ਮੈਂ ਫਿਰ ਜਾਂਦੇ ਤੁਸੀਂ ਉੱਠ ਕੇ ਮੇਰੀ ਗੱਲ ਕਹਿਣਾ, ਮੈਂ ਕਿਹਾ ਕੋਈ ਗੱਲ ਨਹੀਂ, ਕਢਾਇਓ ਮੇਰਾ ਹਿੱਸਾ ਕਿੱਦਾਂ ਕਢਾਉਂਦੇ ਮਨ ਤੂੰ
ਤੇ ਅਸੀਂ ਨੇ ਕਿਹਾ ਇੱਕੋ ਗੱਲ ਬਾ ਇੱਕੋ ਗੱਲ ਬਾਰ ਬਾਰ, ਇੱਕੋ ਗੱਲ ਬਾਰ ਬਾਰ।
ਬਾਰ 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 ਦੋ ਵਾਰੀ ਹੋ ਗਿਆ, ਹੋ ਗਿਆ ਸੀ।
ਚੱਲ ਬਈ।
Two one.
Daljit, ਤੂੰ ਕੋਠੇ ਤੇ ਇਹ ਗੱਲ ਮੰਨੀ ਸੀ।
ਠੀਕ ਹੈ, ਤੇ ਮੇਰੀ ਗੱਲ ਸੁਣ, ਪਤਾ ਕੀ ਕਹਿਣ ਡੇ ਸੀ?
ਕੀ ਕਹਿੰਦੇ ਹੁਣ?
ਉਹ ਸਾਂਝੇ ਥਾਂ 'ਚ ਬਾਰਾਂ ਲੱਖ ਰੁਪਈਆ ਨਹੀਂ ਇਹਦਾ?
ਹਾਂਜੀ।
ਸਾਂਝੇ ਥਾਂ 'ਚ, ਸਾਂਝੇ ਖਾਤੇ।
ਥਾਂ 'ਚ ਹੈਗਾ ਸੀ।
ਨਹੀਂ,
Two one.
ਇੱਕ ਮਿੰਟ।
ਚੱਲ ਮੇਰੀ ਗੱਲ ਸੁਣ, ਉਹ ਸਾਂਝੇ
Two one.
ਮੇਰੀ ਮੰਨ ਲਓ ਤੇ ਦੇ ਦਿਓ, ਚੰਗੇ ਰਹੋਗੇ।
ਇਦਾਂ ਨਾ ਕਹਿ ਨਾਲੇ ਮੇਰੀ ਗੱਲ ਸੁਣ, ਪਤਾ ਕਿੱਦਾਂ ਕਹਿਣ ਡੇ ਸੀ?
Two one.
ਸਾਂਝੇ ਖਾਤੇ 'ਚ ਆ ਬਾਰਾਂ ਲੱਖ ਰੁਪਈਆ, ਕਹਿੰਦੇ ਚਾਰ ਲੱਖ।
Two one.
ਮੇਰੀ ਗੱਲ ਸੁਣ, ਪਤਾ ਕਿਹੜੇ ਪੈਸੇ ਕਹਿਣ ਡੇ ਦੇਣੇ ਆ?
ਨਹੀਂ ਨਹੀਂ, ਭਾਬੀ ਨੇ ਪੁੱਛਣਾ ਮੈਂ।
ਨਾਲੇ ਕਹਿੰਦਾ ਉਹ- ਮੇਰੀ ਗੱਲ ਸੁਣ, ਸਾਂਝੇ ਖਾਤੇ 'ਚ ਆ ਬਾਰਾਂ ਲੱਖ ਰੁਪਈਆ।
Two one. Two one.
ਰਮ-
ਕੀ ਹੋਈ ਜੇ ਅਸੀਂ ਭੈਣ ਭਰਾ ਅ, ਇਕੱਠੇ ਕਰਾਂਗੇ, ਰਿਸ਼ਤੇਦਾਰ ਇਕੱਠੇ ਕਰਾਂਗੇ, ਫਿਰ ਚੰਗਾ ਰਹੂਗਾ।
ਮੈਂ ਇਹਨੂੰ ਕਿਹਾ ਸੀ ਤੂੰ ਗੱਲ ਹੀ ਛੱਡ ਦੇ, ਪਤਾ ਨਹੀਂ ਤੂੰ ਕੀ ਖਾ ਕੇ ਜੰਮਿਆ, ਰੌਲਾ ਪਾਉਣੋਂ ਹਟਦਾ ਹੀ ਨਹੀਂ, ਹਟਦਾ ਨਹੀਂ ਉਹ।
ਗੱਲਾਂ ਵੀ ਇਹਨਾਂ ਦੀ
ਇਹ ਆਇਆ ਨਾ ਭਾਈ, ਮੈਨੂੰ ਮੈਂ ਨਹੀਂ ਦੋ।
ਬਾਹਰ ਗੱਲ ਹੋਣਾ ਕੋਈ
ਕਾਂ ਖਾ ਕੇ ਸੰਦੀਪ ਸੰਦੀਪ ਦੀ ਕਾਂ ਖਾ ਕੇ।
ਗੱਲ ਤੇ ਪੂਰੀ ਹਲਨ।
ਚਲੋ
ਹੋਰ ਕੁਝ ਕਹਿਣਾ ਚਾਹੁੰਦੇ ਜੀ?
ਇਹ ਨਾ ਗੱਲ ਕਿਉਂ ਵੀ ਕੀ ਖਾ ਕੇ ਜੰਮਿਆ ਵਾ, ਇਹ ਨੀ ਚੰਗੀ ਲੱਗਦੀ ਗੱਲ।
ਕਹਿਣਾ ਕਿ ਚੱਲ ਯਾਰ ਰਹਿਣ ਦੇ ਯਾਰ।
ਆਹੋ।
Two one.
Raman ਬਹੁਤਾ ਹੀ ਬੇਸ਼ਰਮਾ।
ਘਰ ਦੀ ਕਰਿਓ ਵੀ ਆਹ ਕਰ ਹੀ ਲਈਏ। ਜੋ ਤਾਂ ਇੱਧਰ ਰੱਖੋ, ਕਰੋ ਇਕੱਠਾ ਕੰਮ ਯਾਰ।
ਵੇਖ ਲੋ ਗਾ, ਇਹ ਤੇ ਗੱਲ ਹੈਗੀ ਆ। ਹੁਣ ਇੱਥੋਂ ਕੋਈ ਵੀ ਚੀਜ਼ ਚੁੱਕੋ ਤੇ ਬਾਅਦ ਚ ਲੱਭਦੀ ਨਹੀਂ ਹੈਗੀ।
ਘਰ ਵੱਲੋਂ ਕਿਹਨੇ ਕਹਿਣਾ?
One.
ਕੱਟ ਲੈ।
ਲੈ ਕੇ ਆਉਣਾ ਵਾ, ਸਾਰੇ ਇੱਕੋ ਜਿਹਾ ਥੋੜਾ ਹੁੰਦਾ ਵਾ।
ਓਏ ਆਹੋ।
ਭਾਂਤ ਭਾਂਤ ਦੀ ਦੁਨੀਆ, ਕਿਸੇ ਦੀ ਨਿਗਾਹ ਚੰਗੀ ਤੇ ਕਿਸੇ ਦੀ ਮਾੜੀ। ਤੂੰ ਉੱਥੇ ਹੀ ਤੁਸੀਂ ਰਹਿਣ ਡਏ ਜੇ, ਤੂੰ ਉੱਥੇ ਹੀ ਸਾਰੇ ਕੰਮ ਹੋਣ ਡਏ ਆ।
ਹੂੰ।
ਤੇ ਕੋਈ ਗੱਲ ਨਹੀਂ, ਮੈਂ ਤੇਰੇ ਡੈਡੀ ਨੂੰ ਕਹਿੰਨੀ ਆ ਵੀ ਜਿੰਨੇ ਕ ਪੈਸੇ ਹੈਗੇ ਨਾ ਲੈ ਕੇ ਤੇ ਜੋ ਬੰਦੇ ਨਾਲ ਜਾਓ। ਰੇਤਾ ਰੇਤੇ ਬੈਠੇ ਆ।
ਚਲੋ ਕੋਈ ਨਹੀਂ, ਮੈਂ ਪੈਸੇ ਪੂਸੇ ਲੈਣੇ ਇੱਕ ਦੋ ਜਣਿਆਂ ਕੋ, ਬਾਕੀ ਲਵਲੀ ਨਾਲ ਵੀ ਗੱਲ ਕਰ ਲੈਣਾ, ਉਹ ਵੀ ਬੜੀ ਮਦਦ ਕਰਦਾ ਵਾ। ਜੇ ਲੋੜ ਪੈ ਜੂਗੀ ਨਾ ਤੇ ਉਹਨੂੰ ਵੀ ਕਹਿ ਲਾਂਗੇ, ਕੋਈ ਗੱਲ ਨਾਲ।
ਚੱਲ ਪੁੱਤ, ਉਹਦੇ ਕੋਲ ਤੂੰ ਪੁੱਛੀ, ਪਹਿਲਾਂ ਜਿਹੜੇ ਕੋਲ ਹੈਗੇ ਉਹ ਤਾਂ ਵਰਤੋ, ਜੇ ਲੋੜ ਪਊਗੀ ਤੂੰ ਉਹਦਾ ਸਾਨ ਚੱਲੀ, ਤੇ ਜੇ ਸਾਡਾ ਘਰੋਂ ਹੀ ਸਰ ਜੂਗਾ ਫਿਰ ਸਾਨ ਚੱਲਣ ਦੀ ਕੀ ਲੋੜ ਵਾ?
ਹੂੰ।
Two one.
ਬਾਕੀ ਮੈਂ ਮਰਗਵਾਲ ਬਾਕੀ ਮੈਂ ਲਵਲੀ ਨਾਲ ਗੱਲ ਕਰਦਾ, ਥੋੜੀ ਬਹੁਤੀ ਮਦਦ ਉਹ ਕੋਲ ਲਾਉਂਗਾ ਅੱਗੇ।
Two one.
ਤੇ ਅਸੀਂ ਦਵਾਉਣੇ ਆ।
ਚਲੋ ਕੋਈ ਨਹੀਂ, ਤੁਸੀਂ ਕਰਿਓ ਡੈਡੀ ਨਾਲ ਗੱਲ। ਮੈਂ ਵੀ ਅੱਜ ਬੈਂਕ 'ਚ ਹੋ ਕੇ ਨਾ ਨਾਲੇ ਬੰਦਿਆਂ ਨਾਲ ਫਿਰਨਾ ਜਿੰਨਾਂ ਨਾਲ ਪੈਸੇ ਲੈਣੇ ਨਾ, ਮੈਂ ਹੋ ਕੇ ਆਉਣਾ ਫਿਰ। ਤੁਸੀਂ ਬਹਿ ਜਾਓ ਘਰ ਚੱਲ ਜਾਓ, ਮੈਂ ਆਉਣਾ।
ਚੱਲ ਕੋਈ ਨਹੀਂ, ਮੇਰਾ ਉਹਦੇ ਵਿੱਚ ਚਾਰ ਲੱਖ ਮੈਂ ਆਪਣਾ ਰੱਖ ਲੈਣਾ ਵਾ, ਜੋ ਬੰਦਾ ਚਾਰ ਲੱਖ ਉਹਨੂੰ ਦੇ ਦੇਣਾ ਵਾ ਤੇ ਤੇਰੇ ਵਾਲਾ ਚਾਰ ਵੀ ਮੈਂ ਦੇ ਦੇਣਾ ਹੀ, ਮੁੜ ਕੇ ਅੱਠ ਲੱਖ ਜਾਣਾ ਹੀ, ਫੇਰ ਨਾ ਕੱਲ ਨੂੰ ਤੜਫੀ।
ਕੱਢ ਲਾ ਕੱਢ ਲਾ ਇੱਥੇ ਕੱਢ।
One
ਉਹਨੂੰ ਇਹ ਦੱਸ ਦਿਓ ਵੀ ਬਾਰਾਂ ਲੱਖ ਵਿੱਚੋਂ ਨਾ ਚਾਰ ਲੱਖ ਤੇਰਾ।
one
Raman ਹੁਣ ਤੇ ਉਹ ਗਿਆ ਡਿਊਟੀ ਤੇ, ਆਉਂਦਾ ਨਾ ਤੇ ਉਹਨੂੰ ਮੈਂ ਸਮਝਾਉਣਾ ਵਾ ਵੀ ਹੁਣ ਤੇ ਤੇਰੀ ਸ਼ੇਰ।
one
Raman ਹੁਣ ਤੇ ਚਲ ਗਿਆ ਡਿਊਟੀ ਤੇ, ਆਉਂਦਾ ਤੇ ਫਿਰ ਮੈਂ ਸਮਝਾਉਣਾ ਵਾ ਵੀ ਮੇਰੀ ਇੱਕ ਗੱਲ ਸੁਣ ਲਾ, ਹੁਣ ਤੇ ਤੇਰੀ ਹੋਣ ਡਈ ਛੇ ਲੱਖ ਨਾਲ ਖਲਾਸੀ, ਮੁੜ ਕੇ ਅੱਠ ਲੱਖ ਜਾਂਦਾ ਰਹਿਣਾ ਈ ਓ। ਇਹ ਹੁਣ ਤੂੰ ਵੇਖ ਲੈ ਵੀ ਕਿੱਦਾਂ ਕਰਨੀ ਆ।
ਚੱਲ ਚੱਲ ਕੋਈ ਗੱਲ ਨਹੀਂ, ਆਉਂਦਾ।
one.
Two one.
ਆ ਗਏ ਜੇ ਡਿਊਟੀ ਤੋਂ, ਆਪਣੇ ਕਮਰੇ ਵਿੱਚ ਵੜ ਗਏ ਆ।
ਤੇ ਆਵਾਜ਼ ਮਾਰਨੀ ਸੀ ਉਹਨੂੰ।
ਤੁਸੀਂ ਮਾਰੋ ਆਵਾਜ਼ ਉਹਨੂੰ ਵੀ ਦਲਜੀਤ ਮੇਰੀ ਗੱਲ ਸੁਣ।
ਉਦੋਂ ਤੇ ਤੂੰ ਮਾਂ ਬਣੀ ਸੀ ਉਹਦੀ।
ਉਦੋਂ ਦੇ ਮੈਂ ਕਿਹਾ ਦਲਜੀਤ ਆ ਗਿਆ ਜੇ ਆਪਣੇ ਕਮਰੇ ਵਿੱਚ, ਤੇ ਜਾਓ ਕਰੋ ਗੱਲ ਉਹਦੇ ਨਾਲ।
ਕੋਈ ਨਹੀਂ, ਮੈਂ ਹੁਣੇ ਆਵਾਜ਼ ਮਾਰਦਾ ਉਹਨੂੰ।
ਇੱਥੇ ਨਾ ਆਵਾਜ਼ ਮਾਰੋ, ਉੱਥੇ ਹੀ ਜਾਓ।
ਨਹੀਂ, ਉੱਥੇ ਜਾਣਾ ਵਾ।
ਓ
ਦਲਜੀਤ ਹੁਣੀ ਆ ਗਏ ਜੇ ਆਪਣੇ ਕਮਰੇ ਵਿੱਚ, ਜਾਓ ਜਾ ਕੇ ਤੇ ਉਹਦੇ ਨਾਲ ਗੱਲ ਕਰੋ।
ਕੋਈ ਨਹੀਂ, ਮੈਂ ਜਾਣਾ ਹੁਣੇ।
ਚੁੱਪ ਕਰਕੇ ਨਾ ਗੱਲ ਕਰਿਓ, ਉਹਨੂੰ ਕਹੋ ਵੀ ਪੈਸੇ ਦੇਣੇ ਪੈਣੇ ਆ।
ਤੂੰ ਵੇਖ ਸਹੀ ਬਣਦਾ ਕੀ ਆ।
Two one.
ਦੇਣਾ ਵਾ, ਛੇ ਦੇਣਾ ਉਹਦਾ।
ਉਹ ਡਰ ਦੀ ਤਿੰਨ ਹਿੱਸੇ ਹੋਣੇ ਉਹਦੇ, ਤੁਹਾਡਾ ਹਿੱਸਾ ਨਹੀਂ ਹੋਣਾ, ਮੇਰਾ ਹਿੱਸਾ ਨਹੀਂ ਹੋਣਾ ਉਹ 'ਚ।
ਕਰ ਲੈ। Two one.
ਮੇਰੀ ਗੱਲ ਸੁਣ, ਜਦੋਂ ਤੈਨੂੰ ਨੌਕਰੀ ਮਿਲੀ ਸੀ ਨਾ ਤੇ ਪੈਸੇ ਦਿੱਤੇ ਸੀ ਸਾਰੇ ਜੋਬਨ ਨੇ। ਜੇ ਤੂੰ ਇਹਦੇ ਤਿੰਨ ਹਿੱਸੇ ਕਰਨੇ ਆ ਨਾ ਤੇ ਫਿਰ ਤੇਰੀ ਤਨਖਾਹ ਦੇ ਵੀ ਤਿੰਨ ਹਿੱਸੇ ਹੋਣਗੇ। ਨਹੀਂ ਅੜ ਗਈ ਗੱਡੀ।
Two one.
ਜੇ ਇਹ ਰਕਮ ਦੇ ਤਿੰਨ ਹਿੱਸੇ ਹੋਣਗੇ ਨਾ, ਕਰੀ ਜਾਣਾ ਕਿਉਂ ਗੱਲ ਕਰੀ ਜਰਾ ਤੂੰ।
ਉਹ ਮੈਂ ਨਹੀਂ ਜੇ ਕੋਈ ਵੀ ਪੈਸਾ ਦੇਣਾ, ਠੀਕ ਹੈ ਨਾ? ਜੇ ਇਹ ਗੱਲ ਤੇ ਆਉਣਾ ਫਿਰ ਤੁਸੀਂ
ਜੇ ਤੂੰ ਨਹੀਂ ਨਾ ਆਉਣਾ ਤੇ ਮੇਰੇ ਖਾਤੇ 'ਚ ਹੈਗਾ ਈ ਉਹ ਬਾਰਾਂ ਲੱਖ ਰੁਪਈਆ। ਮੈਂ ਅੱਠ ਅੱਠ ਚਾਰ ਹੀ ਤੇਰਾ ਤੇ ਚਾਰ ਹੀ ਜੋਬਨ ਦਾ, ਉਹ ਮੈਂ ਕਢਾ ਕੇ ਉਹਨੂੰ ਦੇ ਦੇਣ ਲੱਗਾ ਵੀ ਆਪਣੇ ਕੰਮ ਸਟਾਰਟ ਕਰ ਲਾ।
Two one. Two one.
ਚਾਰ
ਇਹਨਾਂ ਦੇ ਅਸਲ 'ਚ ਵੀ ਨਹੀਂ ਬੋਲਦਾ ਸਹੀ।
ਤੇ ਤੂੰ ਫਿਰ ਹੁਣ ਮੈਨੂੰ ਡੱਕ ਕੇ ਦੱਸੀ ਅੱਠ ਲੱਖ।
ਕਿੰਨੇ ਦੇਣੇ ਆ?
ਤੇ ਕੋਈ ਗੱਲ ਨੀ, ਮੈਂ ਫਿਰ ਜਾਂਦੇ ਤੁਸੀਂ ਉੱਠ ਕੇ ਮੇਰੀ ਗੱਲ ਕਹਿਣਾ, ਮੈਂ ਕਿਹਾ ਕੋਈ ਗੱਲ ਨਹੀਂ, ਕਢਾਇਓ ਮੇਰਾ ਹਿੱਸਾ ਕਿੱਦਾਂ ਕਢਾਉਂਦੇ ਮਨ ਤੂੰ
ਤੇ ਅਸੀਂ ਨੇ ਕਿਹਾ ਇੱਕੋ ਗੱਲ ਬਾ ਇੱਕੋ ਗੱਲ ਬਾਰ ਬਾਰ, ਇੱਕੋ ਗੱਲ ਬਾਰ ਬਾਰ।
ਬਾਰ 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 ਦੋ ਵਾਰੀ ਹੋ ਗਿਆ, ਹੋ ਗਿਆ ਸੀ।
ਚੱਲ ਬਈ।
Two one.
Daljit, ਤੂੰ ਕੋਠੇ ਤੇ ਇਹ ਗੱਲ ਮੰਨੀ ਸੀ।
ਠੀਕ ਹੈ, ਤੇ ਮੇਰੀ ਗੱਲ ਸੁਣ, ਪਤਾ ਕੀ ਕਹਿਣ ਡੇ ਸੀ?
ਕੀ ਕਹਿੰਦੇ ਹੁਣ?
ਉਹ ਸਾਂਝੇ ਥਾਂ 'ਚ ਬਾਰਾਂ ਲੱਖ ਰੁਪਈਆ ਨਹੀਂ ਇਹਦਾ।
ਹਾਂਜੀ।
ਸਾਂਝੇ ਥਾਂ 'ਚ, ਸਾਂਝੇ ਖਾਤੇ।
ਥਾਂ 'ਚ ਹੈਗਾ ਸੀ।
ਨਹੀਂ।
Two one.
ਇੱਕ ਮਿੰਟ।
ਇਹ ਤਾਂ ਨਾ।
Two one.
ਮੇਰੀ ਗੱਲ ਸੁਣ, ਉਹ ਸਾਂਝੇ
ਮੇਰੀ ਮੰਨ ਲਓ ਤੇ ਦੇ ਦੋ, ਚੰਗੇ ਰਹੋਗੇ।
ਇਦਾਂ ਨਾ ਕਹਿ ਨਾਲੇ ਮੇਰੀ ਗੱਲ ਸੁਣ, ਪਤਾ ਕਿੱਦਾਂ ਕਹਿਣ ਡੇ ਸੀ?
Two one.
ਸਾਂਝੇ ਖਾਤੇ 'ਚ ਆ ਬਾਰਾਂ ਲੱਖ ਰੁਪਈਆ, ਕਹਿੰਦੇ ਚਾਰ ਲੱਖ।
Two one.
ਮੇਰੀ ਗੱਲ ਸੁਣ, ਪਤਾ ਕਿਹੜੇ ਪੈਸੇ ਕਹਿਣ ਡੇ ਦੇਣੇ ਆ?
ਨਹੀਂ ਨਹੀਂ, ਭਾਬੀ ਨੇ ਪੁੱਛਣਾ ਮੈਂ।
ਨਾਲੇ ਕਹਿੰਦਾ ਉਹ- ਮੇਰੀ ਗੱਲ ਸੁਣ, ਸਾਂਝੇ ਖਾਤੇ 'ਚ ਆ ਬਾਰਾਂ ਲੱਖ ਰੁਪਈਆ।
Two one. Two one.
Ram-
ਕੀ ਹੋਈ ਜੇ ਅਸੀਂ ਭੈਣ ਭਰਾ ਅ, ਇਕੱਠੇ ਕਰਾਂਗੇ, ਰਿਸ਼ਤੇਦਾਰ ਇਕੱਠੇ ਕਰਾਂਗੇ, ਫਿਰ ਚੰਗਾ ਰਹੂਗਾ।
ਮੈਂ ਇਹਨੂੰ ਕਿਹਾ ਸੀ ਤੂੰ ਗੱਲ ਹੀ ਛੱਡ ਦੇ, ਪਤਾ ਨਹੀਂ ਤੂੰ ਕੀ ਖਾ ਕੇ ਜੰਮਿਆ, ਰੌਲਾ ਪਾਉਣੋਂ ਹਟਦਾ ਹੀ ਨਹੀਂ, ਹਟਦਾ ਨਹੀਂ ਉਹ।
ਗੱਲਾਂ ਵੀ ਇਹਨਾਂ ਦੀ।
ਇਹ ਆਇਆ ਨਾ ਭਾਈ, ਮੈਨੂੰ ਲੈ ਕੇ ਦੋ।
ਬਾਹਰ ਗੱਲ ਹੋ
ਕਾਂ ਖਾ ਕੇ ਸੰਦੀਪ ਸੰਦੀਪ ਆਂਦੀ ਕਾਂ ਖਾ ਕੇ।
ਗੱਲ ਤੇ ਪੂਰੀ ਹਲਨ।
ਚਲੋ।
ਹੋਰ ਕੁਝ ਕਹਿਣਾ ਚਾਹੁੰਦੇ ਜੀ?
ਇਹ ਨਾ ਗੱਲ ਕਿਉਂ ਵੀ ਕੀ ਖਾ ਕੇ ਜੰਮਿਆ, ਇਹ ਨੀ ਚੰਗੀ ਲੱਗਦੀ ਗੱਲ।
ਕਹਿਣਾ ਕਿ ਚੱਲ ਯਾਰ, ਰਹਿਣ ਦੇ ਯਾਰ।
ਆਹੋ।
Two one.
Raman ਬਹੁਤਾ ਹੀ ਬੇਸ਼ਰਮਾ।